ਇੱਕ ਪਿੰਡ ਵਿੱਚ ਪਾਲੀ ਨਾਮ ਦੀ ਕੁੜੀ ਰਹਿੰਦੀ ਸੀ। ਪਾਲੀ ਆਪਣੇ ਪਿੰਡ ਵਿੱਚ ਸਭ ਤੋਂ ਸੋਹਣੀ ਸੀ। ਉਸ ਦੇ ਪਰਿਵਾਰ ਵਿੱਚ ਉਹ ਤੇ ਉਸ ਦੀ ਮਾਂ ਰਹਿੰਦੀਆਂ ਸਨ। ਉਹਨਾਂ ਦੇ ਘਰ ਦੇ ਹਾਲਾਤ ਬਹੁਤ ਖਰਾਬ ਸਨ। ਕੋਈ ਵੀ ਕਮਾਉਣ ਵਾਲਾ ਨਹੀਂ ਸੀ ਤੇ ਪਾਲੀ ਨੂੰ ਥੋੜ੍ਹੀ ਬਹੁਤ ਸਿਲਾਈ ਦਾ ਕੰਮ ਆਉਂਦਾ ਸੀ। ਉਸੇ ਨਾਲ ਉਹ ਘਰ ਦਾ ਥੋੜ੍ਹਾ ਬਹੁਤ ਖਰਚਾ ਕੱਢ ਲੈਂਦੀ ਤੇ ਉਹਨਾਂ ਦੇ ਘਰ ਦਾ ਗੁਜ਼ਾਰਾ ਹੁੰਦਾ, ਜਿਸ ਕਰਕੇ ਪਾਲੀ ਦੀ ਮਾਂ ਨੂੰ ਹਮੇਸ਼ਾ ਚਿੰਤਾ ਰਹਿੰਦੀ ਤੇ ਪਾਲੀ ਆਪਣੀ ਮਾਂ ਨੂੰ ਸਮਝਾਉਂਦੀ ਕਿ ਮਾਂ, ਇਸ ਤਰ੍ਹਾਂ ਫਿਕਰ ਕਿਉਂ ਕਰਦੀ ਹੈ? ਜ਼ਿਆਦਾ ਫਿਕਰ ਕਰਨ ਨਾਲ ਤੇਰੀ ਤਬੀਅਤ ਖਰਾਬ ਹੋ ਜਾਂਦੀ ਹੈ ਤੇ ਸਾਡੇ ਕੋਲ ਤਾਂ ਦਵਾਈ ਲੈਣ ਜੋਗੇ ਵੀ ਪੈਸੇ ਨਹੀਂ ਹਨ, ਫਿਰ ਤੂੰ ਇੰਨਾ ਕਿਉਂ ਸੋਚਦੀ ਹੈ? ਉਸ ਦੀ ਮਾਂ ਕਹਿੰਦੀ, ਧੀਏ, ਤੂੰ ਠੀਕ ਕਹਿੰਦੀ ਹੈ, ਪਰ ਕੀ ਕਰਾਂ? ਮੈਂ ਸੋਚਦੀ ਹਾਂ ਕਿ ਸਾਡੇ ਸਿਰ ਤੇ ਕੋਈ ਵੀ ਨਹੀਂ ਕਿ ਜੋ ਸਾਡਾ ਖਰਚਾ ਚੁੱਕ ਸਕੇ। ਪਾਲੀ ਬੋਲੀ, ਮਾਂ, ਮੈਂ ਹਾਂ ਨਾ, ਮੇਰੇ ਕੋਲੋਂ ਜਿੰਨਾ ਵੀ ਹੁੰਦਾ ਹੈ ਮੈਂ ਕਰਦੀ ਤਾਂ ਹਾਂ। ਥੋੜ੍ਹੀ ਬਹੁਤ ਸਿਲਾਈ ਕਰਕੇ ਘਰ ਦਾ ਖਾਣ ਪੀਣ ਜੋਗਾ ਰਾਸ਼ਨ ਕਮਾ ਲੈਂਦੀ ਹਾਂ। ਪਾਲੀ ਦੀ ਮਾਂ ਨੇ ਕਿਹਾ, ਸਿਰਫ ਪੇਟ ਭਰਨ ਨਾਲ ਹੀ ਜ਼ਿੰਦਗੀ ਨਹੀਂ ਚੱਲਦੀ ਧੀਏ, ਤੇਰੇ ਤੋਂ ਛੋਟੀਆਂ ਪਿੰਡ ਦੀਆਂ ਸਾਰੀਆਂ ਕੁੜੀਆਂ ਦੇ ਵਿਆਹ ਹੋ ਚੁੱਕੇ ਹਨ, ਇੱਕ ਤੂੰ ਹੀ ਹੈ ਜੋ ਅਜੇ ਤੱਕ ਕੁਆਰੀ ਬੈਠੀ ਹੈ। ਮੇਰੇ ਕੋਲ ਦੇਣ ਲਈ ਦਾਜ ਲਈ ਵਿੱਚ ਕੁਛ ਵੀ ਨਹੀਂ, ਇਸ ਲਈ ਕੋਈ ਤੇਰੇ ਇੰਨੇ ਸੁੰਦਰ ਹੋਣ ਦੇ ਬਾਵਜੂਦ ਵੀ ਤੇਰੇ ਨਾਲ ਵਿਆਹ ਨਹੀਂ ਕਰਨਾ ਚਾਹੁੰਦਾ। ਬਸ ਇਹੀ ਫਿਕਰ ਮੈਨੂੰ ਖਾਂਦਾ ਰਹਿੰਦਾ ਹੈ। ਪਾਲੀ ਬੋਲੀ, ਮਾਂ, ਰੱਬ ਨੇ ਮੇਰੇ ਲਈ ਕਿਸੇ ਨੂੰ ਤਾਂ ਬਣਾਇਆ ਹੀ ਹੋਵੇਗਾ ਨਾ? ਹਾਂ ਧੀਏ, ਸਹੀ ਕਹਿ ਰਹੀ ਹੈ, ਬਸ ਮੇਰੀ ਇਹ ਚਿੰਤਾ ਖਤਮ ਹੋ ਜਾਵੇ। ਹਾਂ ਮਾਂ, ਇਹ ਚਿੰਤਾ ਵੀ ਖਤਮ ਹੋ ਜਾਵੇਗੀ, ਹੁਣ ਸੌਂ ਜਾ, ਰਾਤ ਬਹੁਤ ਹੋ ਗਈ। ਆਪਣੀ ਵਿਆਹ ਦੀ ਚਿੰਤਾ ਤਾਂ ਪਾਲੀ ਨੂੰ ਵੀ ਸੀ। ਹਰ ਕੋਈ ਉਸ ਨੂੰ ਕੁਆਰੀ ਹੋਣ ਦਾ ਤਾਅਨਾ ਮਾਰ ਦਿੰਦਾ। ਵਿਆਹ ਨਾ ਹੋਣ ਕਰਕੇ ਉਸ ਨੂੰ ਹਰ ਰੋਜ਼ ਲੋਕਾਂ ਦੇ ਤਾਅਨੇ ਸੁਣਨੇ ਪੈਂਦੇ। ਅਗਲੇ ਦਿਨ ਪਾਲੀ ਰਾਸ਼ਨ ਲੈਣ ਲਈ ਬਾਜ਼ਾਰ ਜਾ ਰਹੀ ਸੀ। ਉਦੋਂ ਹੀ ਪਿੰਡ ਦੇ ਕੁਝ ਆਵਾਰਾ ਮੁੰਡਿਆਂ ਨੇ ਉਸ ਨੂੰ ਘੇਰ ਲਿਆ ਤੇ ਪਾਲੀ ਨੂੰ ਛੇੜਨ ਲੱਗੇ ਕਿ ਪਾਲੀ, ਤੇਰਾ ਵਿਆਹ ਤਾਂ ਕਿਤੇ ਹੋ ਨਹੀਂ ਰਿਹਾ ਤੇ ਤੂੰ ਏਦਾਂ ਕਰ, ਟਾਈਮ ਪਾਸ ਕਰਨ ਲਈ ਸਾਡੇ ਨਾਲ ਹੀ ਦੋਸਤੀ ਕਰ ਲਾ, ਫਿਰ ਤਾਂ ਤੈਨੂੰ ਸੂਟ ਸੀ ਕੇ ਪੈਸਾ ਕਮਾਉਣ ਦੀ ਵੀ ਜ਼ਰੂਰਤ ਨਹੀਂ ਪਵੇਗੀ। ਤੇਰੇ ਘਰ ਦਾ ਸਾਰਾ ਖਰਚਾ ਵੀ ਅਸੀਂ ਚੁੱਕ ਲਵਾਂਗੇ। ਗੁਆਂਢੀ ਹੋਣ ਦੇ ਨਾਤੇ ਇੰਨਾ ਤਾਂ ਹੱਕ ਸਾਡਾ ਵੀ ਬਣਦਾ ਹੈ। ਇੱਕ ਮੌਕਾ ਦੇ ਕੇ ਵੇਖ, ਤੇਰੀਆਂ ਸਾਰੀਆਂ ਫਿਕਰਾਂ ਮਿਟਾ ਦੇਵਾਂਗੇ। ਇੰਨੇ ਨੂੰ ਪਿੰਡ ਵਾਲੇ ਇਕੱਠੇ ਹੋ ਜਾਂਦੇ ਹਨ ਤੇ ਇਹ ਸਭ ਦੇਖ ਕੇ ਪਾਲੀ ਬਹੁਤ ਘਬਰਾ ਜਾਂਦੀ ਹੈ। ਸਾਰਿਆਂ ਨੂੰ ਕਹਿੰਦੀ ਹੈ ਕਿ ਮੈਨੂੰ ਜਾਣ ਦਿਓ, ਮੇਰੀ ਮਾਂ ਮੇਰੀ ਉਡੀਕ ਕਰ ਰਹੀ ਹੋਵੇਗੀ, ਰੱਬ ਦਾ ਵਾਸਤਾ ਮੇਰੇ ਤੇ ਤਰਸ ਕਰੋ, ਇਸ ਤਰ੍ਹਾਂ ਕਿਉਂ ਕਰ ਰਹੇ ਹੋ? ਇਹ ਸਭ ਕੁਝ ਦੇਖ ਕੇ ਪਿੰਡ ਦੀਆਂ ਔਰਤਾਂ ਪਾਲੀ ਨੂੰ ਗੱਲਾਂ ਬਣਾ ਕੇ ਕਹਿਣ ਲੱਗੀਆਂ ਕਿ ਹੁਣ ਵੇਖ ਕਿਵੇਂ ਸਤੀ ਸਵਿਤਰੀ ਹੋਣ ਦਾ ਨਾਟਕ ਕਰ ਰਹੀ ਹੈ। ਜੇਕਰ ਤੇਰੀ ਮਾਂ ਤੇਰਾ ਵਿਆਹ ਹੀ ਨਹੀਂ ਕਰਦੀ ਤਾਂ ਇਹਨਾਂ ਲੜਕਿਆਂ ਨੇ ਤੇ ਤੈਨੂੰ ਛੇੜਨਾ ਹੀ ਹੈ, ਇਹਨਾਂ ਵਿੱਚ ਇਹਨਾਂ ਦੀ ਕੀ ਗਲਤੀ? ਫਿਰ ਦੂਜੀ ਔਰਤ ਬੋਲੀ, ਹਾਂਜੀ, ਸਹੀ ਕਿਹਾ ਭਾਬੀ ਜੀ, ਆਪਣੇ ਸੋਹਣੇਪਣ ਦਾ ਫਾਇਦਾ ਚੁੱਕਦੀ ਹੈ ਪਾਲੀ। ਇਸ ਤਰ੍ਹਾਂ ਸੱਜ ਧੱਜ ਕੇ ਬਾਹਰ ਜਾਂਦੀ ਹੈ, ਲੜਕੇ ਤਾਂ ਇਸ ਨੂੰ ਵੇਖ ਕੇ ਪਾਗਲ ਹੀ ਹੋਣਗੇ।
ਨਾ ਤਾਂ ਇਸ ਨੂੰ ਸ਼ਰਮ ਤੇ ਨਾ ਇਸ ਦੀ ਮਾਂ ਨੂੰ। ਇਸੇ ਲਈ ਇਸ ਦੀ ਮਾਂ ਕਮਾਈ ਖਾਂਦੀ ਹੈ ਤੇ ਉਹ ਇਸ ਦਾ ਵਿਆਹ ਨਹੀਂ ਕਰਨਾ ਚਾਹੁੰਦੀ ਤੇ ਬਾਹਰ ਅੰਦਰ ਵੀ ਇਸ ਨੂੰ ਹੀ ਭੇਜਦੀ ਹੈ। ਫਿਰ ਇੱਕ ਔਰਤ ਬੋਲੀ ਕਿ ਬਿਲਕੁਲ ਠੀਕ ਕਿਹਾ, ਜੇਕਰ ਇਸ ਨੂੰ ਬਾਹਰ ਨਾ ਭੇਜੇਗੀ ਤੇ ਮੁੰਡੇ ਇਸ ਦੇ ਜਾਲ ਵਿੱਚ ਕਿਵੇਂ ਫਸਣਗੇ? ਤੌਬਾ ਤੌਬਾ, ਪੂਰੇ ਪਿੰਡ ਦਾ ਨਾਮ ਖਰਾਬ ਕਰ ਦਿੱਤਾ ਇਹਨਾਂ ਦੋਵਾਂ ਮਾਵਾਂ ਧੀਆਂ ਨੇ। ਇਹ ਸੁਣ ਕੇ ਪਾਲੀ ਰੋਣ ਲੱਗ ਪਈ ਤੇ ਉਹ ਲੜਕੇ ਉਸ ਤੇ ਹੱਸ ਰਹੇ ਸਨ ਤੇ ਪੂਰੇ ਪਿੰਡ ਦੀਆਂ ਔਰਤਾਂ ਤੇ ਆਦਮੀ ਉਸ ਨੂੰ ਹੀ ਗਲਤ ਬੋਲ ਰਹੇ ਸਨ। ਦੂਰ ਖੜ੍ਹੀ ਪਾਲੀ ਦੀ ਮਾਂ ਇਹ ਸਭ ਕੁਝ ਦੇਖ ਰਹੀ ਸੀ ਕਿ ਮੇਰੀ ਧੀ ਨਾਲ ਇੰਨਾ ਕੁਝ ਹੋ ਰਿਹਾ ਹੈ। ਜੇਕਰ ਮੈਂ ਇਹਨਾਂ ਲੋਕਾਂ ਨੂੰ ਚੁੱਪ ਨਾ ਕਰਾਇਆ ਤਾਂ ਇਹ ਲੋਕ ਪਾਲੀ ਦਾ ਜੀਣਾ ਹਰਾਮ ਕਰ ਦੇਣਗੇ। ਇਸ ਲਈ ਮੈਂ ਇਹਨਾਂ ਦੀਆਂ ਗੱਲਾਂ ਨੂੰ ਹੋਰ ਬਰਦਾਸ਼ਤ ਨਹੀਂ ਕਰ ਸਕਦੀ, ਮੈਨੂੰ ਕੁਝ ਕਰਨਾ ਹੀ ਪਵੇਗਾ। ਪਾਲੀ ਦੀ ਮਾਂ ਸਿੱਧਾ ਘਰ ਆ ਜਾਂਦੀ ਹੈ। ਜਦੋਂ ਪਾਲੀ ਆਪਣੇ ਘਰੇ ਆਈ ਤੇ ਰੋਂਦੀ ਹੋਈ ਨੇ ਆਪਣੀ ਮਾਂ ਨੂੰ ਸਾਰੀ ਗੱਲ ਦੱਸੀ ਕਿ ਇਹ ਲੋਕ ਮੇਰੇ ਨਾਲ ਇਸ ਤਰ੍ਹਾਂ ਕਿਉਂ ਕਰ ਰਹੇ ਹਨ, ਕਿ ਜਿਸ ਕੁੜੀ ਦਾ ਵਿਆਹ ਨਹੀਂ ਹੁੰਦਾ ਉਸ ਨੂੰ ਸਮਾਜ ਵਿੱਚ ਰਹਿਣ ਦਾ ਕੋਈ ਅਧਿਕਾਰ ਨਹੀਂ ਹੁੰਦਾ। ਪਾਲੀ ਦੀ ਮਾਂ ਉਸ ਦੇ ਹੰਝੂ ਪੂੰਝਦੀ ਹੋਈ ਕਹਿੰਦੀ ਕਿ ਧੀਏ, ਇਹ ਦੁਨੀਆ ਇਸ ਤਰ੍ਹਾਂ ਦੀ ਹੀ ਹੈ, ਜਿੰਨਾ ਕੋਈ ਦਬਦਾ ਹੈ ਉਸ ਨੂੰ ਹੋਰ ਜ਼ਿਆਦਾ ਦਬਾਇਆ ਜਾਂਦਾ ਹੈ। ਜਿਨ੍ਹਾਂ ਦੇ ਸਿਰ ਤੇ ਕੋਈ ਪਿਓ ਜਾਂ ਭਰਾ ਨਹੀਂ ਹੁੰਦਾ, ਦੁਨੀਆ ਉਹਨਾਂ ਦਾ ਤਮਾਸ਼ਾ ਇਸੇ ਤਰ੍ਹਾਂ ਹੀ ਬਣਾਉਂਦੀ ਹੈ। ਜੋ ਕੁਝ ਵੀ ਤੇਰੇ ਨਾਲ ਹੋਇਆ ਮੈਂ ਸਭ ਕੁਝ ਦੇਖਿਆ ਧੀਏ, ਮੈਂ ਉੱਥੇ ਹੀ ਖੜ੍ਹੀ ਸੀ। ਪਾਲੀ ਕਹਿੰਦੀ, ਮਾਂ, ਜੇਕਰ ਤੂੰ ਉੱਥੇ ਹੀ ਸੀ ਤੇ ਫਿਰ ਮੈਨੂੰ ਬਚਾਉਣ ਕਿਉਂ ਨਹੀਂ ਆਈ ਤੇ ਉਹਨਾਂ ਨੂੰ ਕਿਉਂ ਨਹੀਂ ਕੁਛ ਕਿਹਾ? ਪਾਲੀ ਦੀ ਮਾਂ ਕਹਿੰਦੀ ਕਿ ਮੇਰੇ ਕੁਝ ਕਹਿਣ ਨਾਲ ਉਹਨਾਂ ਦੇ ਮੂੰਹ ਕਿਹੜਾ ਬੰਦ ਹੋ ਜਾਣੇ ਸੀ, ਇਸ ਲਈ ਮੈਂ ਸੋਚ ਲਿਆ ਕਿ ਹੁਣ ਮੈਂ ਕੀ ਕਰਨਾ ਹੈ, ਫਿਰ ਹੀ ਉਹਨਾਂ ਲੋਕਾਂ ਦੇ ਮੂੰਹ ਬੰਦ ਹੋਣਗੇ। ਮੈਂ ਬਾਹਰ ਜਾ ਰਹੀ ਹਾਂ, ਥੋੜ੍ਹੀ ਦੇਰ ਵਿੱਚ ਆ ਜਾਵਾਂਗੀ। ਮਾਂ, ਤੂੰ ਕਿੱਥੇ ਜਾ ਰਹੀ ਹੈ ਤੇ ਨਾਲੇ ਕਿਵੇਂ ਦੇ ਹੋਣਗੇ ਲੋਕਾਂ ਦੇ ਮੂੰਹ ਬੰਦ? ਉਸ ਦੀ ਮਾਂ ਕਹਿੰਦੀ ਕਿ ਵਾਪਸ ਆ ਕੇ ਦੱਸਾਂਗੀ, ਤੂੰ ਦਰਵਾਜ਼ਾ ਬੰਦ ਕਰਕੇ ਰੱਖੀਂ। ਪਾਲੀ ਦੀ ਮਾਂ ਸਿੱਧਾ ਘਰ ਤੋਂ ਬਾਹਰ ਚਲੀ ਜਾਂਦੀ ਹੈ ਤੇ ਦੂਜੇ ਪਾਸੇ ਪਾਲੀ ਸੋਚਾਂ ਵਿੱਚ ਪੈ ਜਾਂਦੀ। ਪਾਲੀ ਦੀ ਮਾਂ ਤੁਰਦਿਆਂ ਤੁਰਦਿਆਂ ਪਿੰਡ ਦੇ ਇੱਕ ਜ਼ਿਮੀਂਦਾਰ ਪ੍ਰਤਾਪ ਸਿੰਘ ਦੇ ਘਰ ਜਾਂਦੀ ਹੈ ਅਤੇ ਪ੍ਰਤਾਪ ਸਿੰਘ ਦੇ ਸਾਹਮਣੇ ਆਪਣੇ ਹੱਥ ਜੋੜ ਕੇ ਕਹਿਣ ਲੱਗਦੀ ਹੈ ਕਿ ਸਰਦਾਰ ਜੀ, ਮੇਰੀ ਮਦਦ ਕਰੋ, ਮੈਂ ਬੜੀ ਉਮੀਦ ਲੈ ਕੇ ਤੁਹਾਡੇ ਕੋਲ ਆਈ ਹਾਂ। ਪ੍ਰਤਾਪ ਸਿੰਘ ਕਹਿੰਦਾ, ਦੱਸੋ ਤੁਹਾਨੂੰ ਕਿਸ ਤਰ੍ਹਾਂ ਦੀ ਮਦਦ ਚਾਹੀਦੀ ਹੈ? ਪਾਲੀ ਦੀ ਮਾਂ ਨੇ ਕਿਹਾ, ਤੁਸੀਂ ਮੇਰੇ ਪਤੀ ਦੇ ਦੋਸਤ ਸੀ, ਇਸ ਲਈ ਤੁਸੀਂ ਸਾਡੀ ਹਰ ਵਾਰ ਬਹੁਤ ਮਦਦ ਕੀਤੀ। ਤੁਸੀਂ ਤਾਂ ਜਾਣਦੇ ਹੀ ਹੋ ਕਿ ਮੇਰੀ ਧੀ ਪਾਲੀ ਦਾ ਅਜੇ ਤੱਕ ਵਿਆਹ ਨਹੀਂ ਹੋਇਆ, ਕਿਉਂਕਿ ਮੇਰੇ ਕੋਲ ਦਾਜ ਦੇਣ ਲਈ ਕੁਝ ਵੀ ਨਹੀਂ। ਪ੍ਰਤਾਪ ਸਿੰਘ ਬੋਲਿਆ, ਫਿਰ ਤੁਸੀਂ ਮੇਰੇ ਕੋਲ ਪੈਸੇ ਮੰਗਣ ਆਏ ਹੋ? ਨਹੀਂ ਸਰਦਾਰ ਜੀ, ਤੁਹਾਨੂੰ ਯਾਦ ਹੈ ਕਿ ਤੁਸੀਂ ਕੁਝ ਸਮਾਂ ਪਹਿਲਾਂ ਇੱਕ ਰਿਸ਼ਤੇ ਦੀ ਦੱਸ ਪਾਈ ਸੀ। ਮੈਂ ਉਸੇ ਘਰ ਵਿੱਚ ਆਪਣੀ ਧੀ ਪਾਲੀ ਦਾ ਵਿਆਹ ਕਰਨ ਨੂੰ ਤਿਆਰ ਹਾਂ, ਤੁਸੀਂ ਇੱਕ ਵਾਰ ਉਹਨਾਂ ਨਾਲ ਗੱਲ ਕਰ ਲਓ। ਪ੍ਰਤਾਪ ਸਿੰਘ ਕਹਿੰਦੇ, ਪਰ ਤੂੰ ਤਾਂ ਉਹ ਰਿਸ਼ਤਾ ਠੁਕਰਾ ਦਿੱਤਾ ਸੀ, ਹੁਣ ਇੱਦਾਂ ਦਾ ਕੀ ਹੋ ਗਿਆ ਜੋ ਤੂੰ ਉੱਥੇ ਰਿਸ਼ਤਾ ਕਰਨ ਲਈ ਰਾਜ਼ੀ ਹੋ ਗਈ?
ਬਹੁਤ ਵੱਡੀ ਮਜਬੂਰੀ ਹੈ ਸਰਦਾਰ ਜੀ, ਰੱਬ ਦਾ ਵਾਸਤਾ ਮੇਰੀ ਮਦਦ ਕਰੋ, ਉਹਨਾਂ ਨਾਲ ਗੱਲ ਕਰੋ ਤੇ ਉਹਨਾਂ ਨੂੰ ਕਹੋ ਕਿ ਉਹ ਬਰਾਤ ਲੈ ਕੇ ਆਉਣ। ਉਸ ਤੋਂ ਪਹਿਲਾਂ ਪਾਲੀ ਦੀ ਮਾਂ ਪਿੰਡ ਵਿੱਚ ਹੋਈ ਸਾਰੀ ਵਾਰਦਾਤ ਬਾਰੇ ਪ੍ਰਤਾਪ ਸਿੰਘ ਨੂੰ ਦੱਸ ਦਿੰਦੀ ਹੈ। ਪ੍ਰਤਾਪ ਸਿੰਘ ਨੇ ਸਾਰੀ ਗੱਲ ਸੁਣ ਕੇ ਕਿਹਾ ਕਿ ਇਹ ਤਾਂ ਬਹੁਤ ਮਾੜਾ ਹੋਇਆ ਪਾਲੀ ਧੀ ਨਾਲ। ਕੀ ਤੂੰ ਉਸ ਰਿਸ਼ਤੇ ਬਾਰੇ ਪਾਲੀ ਨੂੰ ਦੱਸਿਆ ਹੈ ਤੇ ਉਹ ਇਸ ਰਿਸ਼ਤੇ ਲਈ ਤਿਆਰ ਹੈ? ਫਿਰ ਇੱਦਾਂ ਨਾ ਹੋਵੇ ਕਿ ਪਾਲੀ ਇਸ ਰਿਸ਼ਤੇ ਤੋਂ ਮਨ੍ਹਾ ਕਰ ਦੇਵੇ, ਨਹੀਂ ਤਾਂ ਮੇਰੀ ਬੇਇੱਜ਼ਤੀ ਹੋ ਜਾਵੇਗੀ। ਨਹੀਂ ਸਰਦਾਰ ਜੀ, ਪਾਲੀ ਨੂੰ ਬਣਾਉਣ ਦੀ ਜ਼ਿੰਮੇਵਾਰੀ ਮੇਰੀ ਹੈ, ਤੁਹਾਡੀ ਸ਼ਾਨ ਵਿੱਚ ਕੋਈ ਫਰਕ ਨਹੀਂ ਪਵੇਗਾ, ਤੁਸੀਂ ਬੇਫਿਕਰ ਰਹੋ। ਪ੍ਰਤਾਪ ਸਿੰਘ ਕਹਿੰਦੇ, ਫਿਰ ਠੀਕ ਹੈ, ਅੱਜ ਤੋਂ ਠੀਕ 6 ਦਿਨਾਂ ਬਾਅਦ ਬਰਾਤ ਆ ਜਾਵੇਗੀ, ਬਸ ਤੂੰ ਪਾਲੀ ਨੂੰ ਤਿਆਰ ਰੱਖੀਂ। ਤੁਹਾਡਾ ਬਹੁਤ ਬਹੁਤ ਧੰਨਵਾਦ ਸਰਦਾਰ ਜੀ, ਤੁਹਾਡੀ ਵਜ੍ਹਾ ਨਾਲ ਮੇਰੀ ਸਭ ਤੋਂ ਵੱਡੀ ਚਿੰਤਾ ਦੂਰ ਹੋ ਜਾਵੇਗੀ। ਮੈਂ ਚੱਲਦੀ ਹਾਂ, ਅਜੇ ਬਹੁਤ ਸਾਰੀਆਂ ਤਿਆਰੀਆਂ ਕਰਨੀਆਂ ਹਨ। ਪਾਲੀ ਦੀ ਮਾਂ ਘਰ ਆ ਜਾਂਦੀ ਹੈ। ਉਸ ਨੂੰ ਇੰਨਾ ਖੁਸ਼ ਦੇਖ ਕੇ ਪਾਲੀ ਪੁੱਛਦੀ ਹੈ ਕਿ ਮਾਂ, ਤੂੰ ਆ ਗਈ? ਮੈਂ ਕਦੋਂ ਦੀ ਤੇਰਾ ਇੰਤਜ਼ਾਰ ਕਰ ਰਹੀ ਸੀ ਤੇ ਤੂੰ ਇੰਨੀ ਖੁਸ਼ ਕਿਉਂ ਲੱਗ ਰਹੀ ਹੈ? ਇਹੋ ਜਿਹਾ ਵੀ ਕੀ ਹੋ ਗਿਆ? ਪਾਲੀ ਦੀ ਮਾਂ ਕਹਿੰਦੀ ਕਿ ਹਾਂ ਧੀਏ, ਗੱਲ ਹੀ ਕੁਝ ਇੱਦਾਂ ਦੀ ਹੈ। ਮੈਂ ਤੇਰਾ ਰਿਸ਼ਤਾ ਪੱਕਾ ਕਰਕੇ ਆਈ ਹਾਂ। ਅੱਜ ਤੋਂ 6 ਦਿਨਾਂ ਬਾਅਦ ਤੇਰੀ ਬਰਾਤ ਆਏਗੀ ਤੇ ਤੇਰੀ ਡੋਲੀ ਉੱਠ ਜਾਵੇਗੀ, ਫਿਰ ਦੇਖੀਂ ਸਾਰਿਆਂ ਦੇ ਮੂੰਹ ਬੰਦ ਹੋ ਜਾਣਗੇ। ਇਹ ਸੁਣ ਕੇ ਪਾਲੀ ਦੇ ਹੋਸ਼ ਉੱਡ ਜਾਂਦੇ ਹਨ। ਉਸ ਨੂੰ ਤਾਂ ਯਕੀਨ ਹੀ ਨਹੀਂ ਹੋਇਆ ਤੇ ਕਹਿੰਦੀ, ਪਹਿਲਾਂ ਇਹ ਗੱਲ ਦੱਸ ਮਾਂ ਕਿ ਬਿਨਾਂ ਦਹੇਜ ਤੋਂ ਮੇਰਾ ਵਿਆਹ ਕਰਨ ਦੀ ਤਿਆਰੀ ਕਿਵੇਂ ਹੋ ਗਈ? ਤੂੰ ਤਾਂ ਚੰਗੀ ਤਰ੍ਹਾਂ ਜਾਣਦੀ ਹੈ ਕਿ ਅੱਜ ਦੇ ਸਮਾਜ ਵਿੱਚ ਬਿਨਾਂ ਦਹੇਜ ਤੋਂ ਕੋਈ ਵੀ ਵਿਆਹ ਕਰਨ ਲਈ ਰਾਜ਼ੀ ਨਹੀਂ ਹੁੰਦਾ। ਤੂੰ ਠੀਕ ਕਹਿ ਰਹੀ ਹੈ ਧੀਏ, ਅਜੇ ਤੱਕ ਕੋਈ ਵੀ ਰਾਜ਼ੀ ਨਹੀਂ ਸੀ, ਪਰ ਹੁਣ ਇੱਕ ਇਨਸਾਨ ਹੈ ਜੋ ਤੇਰੇ ਨਾਲ ਬਿਨਾਂ ਦਹੇਜ ਤੋਂ ਵਿਆਹ ਕਰਵਾਏਗਾ। ਹੁਣ ਤੂੰ ਆਪਣੀ ਮਾਂ 'ਤੇ ਭਰੋਸਾ ਰੱਖ, ਤੇਰੇ ਲਈ ਸਭ ਕੁਝ ਵਧੀਆ ਹੋਵੇਗਾ। ਪਰ ਮਾਂ, ਮੇਰਾ ਵਿਆਹ ਹੋਏਗਾ ਕਿਸ ਨਾਲ? ਇੱਕ ਵਾਰ ਦੱਸ ਤਾਂ ਦੇ। ਸਭ ਦੱਸ ਦੇਵਾਂਗੀ, ਤੂੰ ਜ਼ਿਆਦਾ ਨਾ ਸੋਚ, ਬਸ ਹੁਣ ਤੂੰ ਆਪਣੇ ਵਿਆਹ ਦੀ ਤਿਆਰੀ ਸ਼ੁਰੂ ਕਰ ਦੇ। ਇੰਨਾ ਕਹਿ ਕੇ ਉਸ ਦੀ ਮਾਂ ਕੰਮ ਵਿੱਚ ਲੱਗ ਜਾਂਦੀ ਹੈ ਤੇ ਪਾਲੀ ਦੀ ਖੁਸ਼ੀ ਦਾ ਤਾਂ ਕੋਈ ਠਿਕਾਣਾ ਹੀ ਨਹੀਂ ਸੀ। ਪਾਲੀ ਮਨ ਵਿੱਚ ਸੋਚਦੀ ਹੈ ਕਿ ਮੈਂ ਤਾਂ ਉਮੀਦ ਹੀ ਛੱਡ ਦਿੱਤੀ ਸੀ ਕਿ ਕੋਈ ਮੇਰੇ ਨਾਲ ਵੀ ਵਿਆਹ ਕਰਵਾਏਗਾ। ਹੇ ਪਰਮਾਤਮਾ, ਤੇਰਾ ਬਹੁਤ ਬਹੁਤ ਧੰਨਵਾਦ, ਹੁਣ ਮੈਂ ਵੀ ਸਿਰ ਚੁੱਕ ਕੇ ਜ਼ਿੰਦਗੀ ਜੀ ਸਕਾਂਗੀ। ਇੱਦਾਂ ਹੀ ਪਾਲੀ ਆਪਣੇ ਵਿਆਹ ਨੂੰ ਲੈ ਕੇ ਸੁਪਨੇ ਸਜਾਉਣ ਲੱਗ ਪੈਂਦੀ ਹੈ। ਅਗਲਾ ਦਿਨ ਚੜ੍ਹਦਿਆਂ ਹੀ ਪਾਲੀ ਦੀ ਮਾਂ ਨੇ ਸਾਰਾ ਪਿੰਡ ਇਕੱਠਾ ਕਰ ਲਿਆ ਤੇ ਉੱਚੀ ਉੱਚੀ ਬੋਲੀ ਕਿ ਸੁਣੋ ਪਿੰਡ ਵਾਲਿਓ, ਸਾਰੇ ਮੇਰੀ ਗੱਲ ਸੁਣੋ। ਪਿੰਡ ਵਾਲੇ ਵੀ ਹੈਰਾਨ ਹੋ ਕੇ ਇਕੱਠੇ ਹੋਏ ਕਿ ਇਹੋ ਜਿਹਾ ਵੀ ਕੀ ਹੋ ਗਿਆ, ਸਭ ਠੀਕ ਤਾਂ ਹੈ ਨਾ? ਰੌਲਾ ਤਾਂ ਇਸ ਤਰ੍ਹਾਂ ਪਾ ਰਹੀ ਹੈ ਜਿਵੇਂ ਤੇਰੀ ਪਾਲੀ ਦਾ ਵਿਆਹ ਹੋਣ ਵਾਲਾ ਹੋਵੇ। ਪਾਲੀ ਦੀ ਮਾਂ ਨੇ ਕਿਹਾ, ਹਾਂ ਹਾਂ, ਸਭ ਦੱਸਦੀ ਹਾਂ, ਹੁਣੇ ਦੱਸਦੀ ਹਾਂ। ਜਿਸ ਜਿਸ ਨੇ ਵੀ ਕੱਲ੍ਹ ਮੇਰੀ ਧੀ ਨੂੰ ਜਲੀਲ ਕੀਤਾ, ਉਹਨਾਂ ਸਾਰਿਆਂ ਲਈ ਇਹ ਕਰਾਰਾ ਜਵਾਬ ਹੈ ਕਿ ਕੱਲ੍ਹ ਤੋਂ 5 ਦਿਨਾਂ ਬਾਅਦ ਮੇਰੀ ਧੀ ਪਾਲੀ ਦਾ ਵਿਆਹ ਹੈ। ਇਸ ਲਈ ਸਾਰੇ ਤੁਸੀਂ ਜ਼ਰੂਰ ਆਇਓ, ਤੁਹਾਡੇ ਸਾਰਿਆਂ ਦੇ ਮੂੰਹ ਬੰਦ ਹੋ ਸਕਣ।
ਪਾਲੀ ਦੇ ਵਿਆਹ ਦੀ ਗੱਲ ਸੁਣ ਕੇ ਤਾਂ ਪੂਰਾ ਪਿੰਡ ਹੈਰਾਨ ਹੋ ਗਿਆ। ਸਾਰੇ ਕਹਿਣ ਲੱਗੇ ਕਿ ਇਹ ਕਿਵੇਂ ਸੰਭਵ ਹੈ, ਭਲਾ ਪਾਲੀ ਨਾਲ ਕੌਣ ਵਿਆਹ ਕਰਾਏਗਾ? ਇਹ ਤਾਂ ਇੱਕ ਤਰ੍ਹਾਂ ਚਮਤਕਾਰ ਹੀ ਹੋ ਗਿਆ। ਇਹ ਵਿਆਹ ਵਿੱਚ ਜਾ ਕੇ ਦੇਖਣਾ ਹੀ ਪਵੇਗਾ ਕਿ ਆਖਿਰ ਕੌਣ ਪਾਲੀ ਨਾਲ ਵਿਆਹ ਕਰਨ ਨੂੰ ਤਿਆਰ ਹੋ ਗਿਆ, ਉਹ ਵੀ ਬਿਨਾਂ ਦਹੇਜ ਦੇ। ਸਾਰਾ ਪਿੰਡ ਹੈਰਾਨ ਸੀ। ਵਿਆਹ ਤੋਂ ਇੱਕ ਦਿਨ ਪਹਿਲਾਂ ਪਾਲੀ ਨੇ ਮਾਂ ਤੋਂ ਪੁੱਛਿਆ ਕਿ ਕੱਲ੍ਹ ਮੇਰਾ ਵਿਆਹ ਹੈ, ਹੁਣ ਤਾਂ ਦੱਸ ਦੇ ਕਿ ਮੇਰਾ ਵਿਆਹ ਕਿਸ ਨਾਲ ਹੋ ਰਿਹਾ ਹੈ। ਪਾਲੀ ਦੀ ਮਾਂ ਕਹਿੰਦੀ, ਠੀਕ ਹੈ ਪਾਲੀ, ਦੱਸਦੀ ਹਾਂ, ਪਰ ਤੈਨੂੰ ਮੇਰੀ ਕਸਮ, ਇਸ ਲਈ ਤੈਨੂੰ ਇਹ ਵਿਆਹ ਕਰਨਾ ਹੀ ਪਵੇਗਾ, ਕਿਉਂਕਿ ਸਾਰੇ ਪਿੰਡ ਵਿੱਚ ਮੈਂ ਚੀਖ-ਚੀਖ ਕੇ ਤੇਰੇ ਵਿਆਹ ਬਾਰੇ ਸੀਨਾ ਠੋਕ ਕੇ ਬੋਲ ਦਿੱਤਾ ਹੈ। ਜੇਕਰ ਇਹ ਵਿਆਹ ਹੁਣ ਨਾ ਹੋਇਆ ਤਾਂ ਮੈਂ ਮਰ ਜਾਵਾਂਗੀ, ਮੈਂ ਆਤਮ ਹੱਤਿਆ ਕਰ ਲਵਾਂਗੀ। ਪਾਲੀ ਦੀ ਮਾਂ ਜੋ ਦੱਸਦੀ ਹੈ, ਉਹ ਸੁਣ ਕੇ ਪਾਲੀ ਦੇ ਹੋਸ਼ ਉੱਡ ਜਾਂਦੇ ਹਨ। ਉਸ ਨੂੰ ਆਪਣੇ ਕੰਨਾਂ ਤੇ ਯਕੀਨ ਨਹੀਂ ਹੁੰਦਾ। ਪਾਲੀ ਬੋਲੀ, ਇੰਨਾ ਵੱਡਾ ਧੋਖਾ! ਮਾਂ, ਇੱਕ ਵਾਰ ਮੇਰੇ ਤੋਂ ਪੁੱਛਿਆ ਵੀ ਨਹੀਂ। ਇਹ ਤੂੰ ਸਹੀ ਨਹੀਂ ਕੀਤਾ, ਪਰ ਮੈਂ ਇਹ ਵਿਆਹ ਜ਼ਰੂਰ ਕਰਾਂਗੀ ਤੇ ਤੇਰੀ ਇੱਜ਼ਤ ਤੇ ਕੋਈ ਉਂਗਲੀ ਨਹੀਂ ਉੱਠਣ ਦੇਵਾਂਗੀ। ਦੁਖੀ ਹੋ ਕੇ ਪਾਲੀ ਮਜਬੂਰੀ ਦੇ ਹਾਲਾਤਾਂ ਵਿੱਚ ਅਗਲੇ ਦਿਨ ਉਹ ਵਿਆਹ ਕਰਵਾ ਲੈਂਦੀ ਹੈ। ਸਾਰਾ ਪਿੰਡ ਉਸ ਦੇ ਲਾੜੇ ਨੂੰ ਵੇਖਣ ਆਇਆ ਤਾਂ ਸਾਰੇ ਲੋਕ ਸੋਚਾਂ ਵਿੱਚ ਪੈ ਜਾਂਦੇ ਹਨ ਕਿ ਅੱਛਾ, ਇਸ ਨਾਲ ਹੋਇਆ ਹੈ ਪਾਲੀ ਦਾ ਵਿਆਹ। ਇਸ ਦੀ ਤਾਂ ਉਮਰ ਹੀ ਬਹੁਤ ਜ਼ਿਆਦਾ ਹੈ, ਇਹ ਤਾਂ ਬੁੱਢਾ ਹੈ। ਮੈਂ ਵੀ ਸੋਚਾਂ ਕਿ ਆਖਿਰ ਕੌਣ ਤਿਆਰ ਹੋ ਗਿਆ ਬਿਨਾਂ ਦਹੇਜ ਦੇ ਵਿਆਹ ਕਰਵਾਉਣ ਨੂੰ। ਲਓ ਜੀ, ਇਸ ਬੁੱਢੇ ਨਾਲ ਵਿਆਹ ਕਰ ਦਿੱਤਾ। ਪਿੰਡ ਦੇ ਸਾਰਿਆਂ ਤੋਂ ਸੋਹਣੀ ਕੁੜੀ ਸੀ। ਉਦੋਂ ਹੀ ਪਿੰਡ ਦੀ ਇੱਕ ਔਰਤ ਬੋਲੀ ਕਿ ਮੈਂ ਇਸ ਬੰਦੇ ਨੂੰ ਚੰਗੀ ਤਰ੍ਹਾਂ ਜਾਣਦੀ ਹਾਂ, ਇਸ ਦਾ ਨਾਮ ਸੇਠ ਬਲਵੰਤ ਸਿੰਘ ਹੈ। ਉਸ ਦੀ ਪਹਿਲੀ ਪਤਨੀ ਦੀ ਮੌਤ ਹੋ ਚੁੱਕੀ ਹੈ। ਇਸ ਦੇ ਦੋ ਜਵਾਨ ਪੁੱਤਰ ਵੀ ਹਨ। ਵੱਡਾ ਬੇਟਾ ਅੰਮ੍ਰਿਤ ਜੋ 18 ਸਾਲ ਦਾ ਹੈ ਤੇ ਛੋਟਾ ਬੇਟਾ ਦਲੀਪ ਜੋ 12 ਸਾਲ ਦਾ ਹੈ। ਹੋਰ ਤਾਂ ਹੋਰ, ਸੇਠ ਬਲਵੰਤ ਸਿੰਘ ਦੀ ਇੱਕ ਵਿਧਵਾ ਭੈਣ ਵੀ ਹੈ ਜੋ ਸੇਠ ਦੇ ਨਾਲ ਉਹਨਾਂ ਦੇ ਘਰ ਵਿੱਚ ਹੀ ਰਹਿੰਦੀ ਹੈ। ਸੁਣਿਆ ਹੈ ਕਿ ਉਹਦੀ ਹੀ ਘਰ ਵਿੱਚ ਚੱਲਦੀ ਹੈ ਤੇ ਉਹ ਹੀ ਘਰ ਦੀ ਮਾਲਕਣ ਹੈ। ਉਧਰ ਵਿਚਾਰੀ ਪਾਲੀ ਹਾਲਾਤਾਂ ਦੇ ਸਾਹਮਣੇ ਮਜਬੂਰ ਸੀ। ਉਸ ਦੀ ਸਮਝ ਵਿੱਚ ਨਹੀਂ ਆ ਰਿਹਾ ਸੀ ਕਿ ਉਹ ਕੀ ਕਰੇ। ਪਾਲੀ ਦੀ ਮਾਂ ਪਾਲੀ ਨੂੰ ਸਮਝਾਉਂਦੀ ਹੋਈ ਕਹਿੰਦੀ ਹੈ ਕਿ ਧੀਏ, ਮੈਂ ਜਾਣਦੀ ਹਾਂ ਕਿ ਤੂੰ ਇਸ ਵਿਆਹ ਤੋਂ ਖੁਸ਼ ਨਹੀਂ, ਪਰ ਸੇਠ ਬਲਵੰਤ ਸਿੰਘ ਇੱਕ ਬਹੁਤ ਚੰਗੇ ਇਨਸਾਨ ਹਨ, ਤਾਂ ਤੈਨੂੰ ਹਮੇਸ਼ਾ ਖੁਸ਼ ਰੱਖਣਗੇ। ਹੋ ਸਕੇ ਤਾਂ ਮੈਨੂੰ ਮਾਫ ਕਰ ਦੇਵੀਂ ਧੀਏ, ਮੈਂ ਆਪਣੀ ਜ਼ਿੰਮੇਵਾਰੀ ਸਹੀ ਢੰਗ ਨਾਲ ਨਹੀਂ ਨਿਭਾ ਸਕੀ। ਮੈਂ ਕਰ ਵੀ ਕੀ ਸਕਦੀ ਸੀ, ਮੈਂ ਮਜਬੂਰ ਸੀ। ਮੈਂ ਸੋਚਿਆ ਜੇਕਰ ਤੇਰਾ ਵਿਆਹ ਮੇਰੇ ਜੀਂਦਿਆਂ ਜੀ ਨਾ ਹੋਇਆ ਤਾਂ ਮੇਰੇ ਮਰਨ ਤੋਂ ਬਾਅਦ ਤੇਰਾ ਕੀ ਹੋਵੇਗਾ। ਮੇਰੇ ਹੁੰਦਿਆਂ ਹੀ ਇਹ ਪਿੰਡ ਵਾਲੇ ਤੈਨੂੰ ਜੀਣ ਨਹੀਂ ਦਿੰਦੇ, ਤਾਂ ਮੇਰੇ ਮਰਨ ਤੋਂ ਬਾਅਦ ਇਹ ਲੋਕ ਤੈਨੂੰ ਹੋਰ ਪਰੇਸ਼ਾਨ ਕਰਨਗੇ। ਇਸ ਲਈ ਮੈਂ ਮਜਬੂਰੀ ਮਾਰੀ ਨੇ ਇਹ ਫੈਸਲਾ ਲਿਆ।
ਇਸ ਦੇ ਵਿੱਚ ਹੀ ਤੇਰੀ ਭਲਾਈ ਹੈ। ਇੰਨਾ ਕਹਿ ਕੇ ਪਾਲੀ ਦੀ ਮਾਂ ਉੱਚੀ ਉੱਚੀ ਰੋਣ ਲੱਗ ਪੈਂਦੀ ਹੈ ਤੇ ਫਿਰ ਪਾਲੀ ਆਪਣੀ ਮਾਂ ਦੇ ਹੰਝੂ ਪੂੰਝਦੀ ਹੋਈ ਬੋਲੀ ਕਿ ਮੈਂ ਇਹ ਵਿਆਹ ਤੁਹਾਡੇ ਕਹਿਣ ਤੇ ਕੀਤਾ ਹੈ, ਫਿਰ ਵੀ ਮੈਂ ਇਸ ਰਿਸ਼ਤੇ ਨੂੰ ਪੂਰੇ ਦਿਲ ਤੋਂ ਨਿਭਾਵਾਂਗੀ ਤੇ ਇੱਕ ਚੰਗੀ ਪਤਨੀ ਬਣਾਂਗੀ। ਮੈਂ ਜਾਣਦੀ ਹਾਂ ਤੁਸੀਂ ਇਹ ਸਭ ਕੁਝ ਮੇਰੀ ਭਲਾਈ ਲਈ ਹੀ ਕੀਤਾ। ਪਾਲੀ ਦੀ ਮਾਂ ਕਹਿੰਦੀ ਕਿ ਰੱਬ ਤੈਨੂੰ ਹਮੇਸ਼ਾ ਖੁਸ਼ ਰੱਖੇ। ਫਿਰ ਪਾਲੀ ਆਪਣੇ ਸਹੁਰਿਆਂ ਤੇ ਆ ਜਾਂਦੀ ਹੈ। ਸਹੁਰਿਆਂ ਤੇ ਆਉਂਦਿਆਂ ਹੀ ਉਸ ਦਾ ਪਤੀ ਬਲਵੰਤ ਉਸ ਨੂੰ ਕਹਿੰਦਾ ਹੈ ਕਿ ਦੇਖ, ਮੈਂ ਤੇਰੇ ਨਾਲ ਵਿਆਹ ਸਿਰਫ ਆਪਣੇ ਮਾਣ, ਇੱਜ਼ਤ ਤੇ ਸਨਮਾਨ ਦੀ ਖਾਤਰ ਕੀਤਾ ਹੈ। ਮੈਂ ਆਪਣੀ ਮਰੀ ਹੋਈ ਪਤਨੀ ਨੂੰ ਅਜੇ ਤੱਕ ਨਹੀਂ ਭੁਲਾ ਸਕਿਆ, ਇਸ ਲਈ ਮੈਂ ਕਦੀ ਵੀ ਤੈਨੂੰ ਪਿਆਰ ਨਹੀਂ ਕਰ ਸਕਦਾ। ਪਾਲੀ ਕਹਿੰਦੀ, ਮੈਂ ਸਿਰਫ ਆਪਣਾ ਪਤਨੀ ਧਰਮ ਨਿਭਾਉਣਾ ਚਾਹੁੰਦੀ ਹਾਂ ਤੇ ਇਸ ਰਿਸ਼ਤੇ ਨੂੰ ਇੱਕ ਮੌਕਾ ਦੇਣਾ ਚਾਹੁੰਦੀ ਹਾਂ। ਬਲਵੰਤ ਨੇ ਕਿਹਾ, ਕੋਈ ਜ਼ਰੂਰਤ ਨਹੀਂ ਇਹ ਸਭ ਕੁਝ ਕਰਨ ਦੀ, ਤੈਨੂੰ ਇਸ ਘਰ ਵਿੱਚ ਇੱਕ ਵਧੀਆ ਇੱਜ਼ਤਦਾਰ ਜ਼ਿੰਦਗੀ ਮਿਲੇਗੀ, ਪਰ ਮੇਰੇ ਤੋਂ ਕੋਈ ਉਮੀਦ ਨਾ ਰੱਖੀਂ। ਪਾਲੀ ਕਹਿੰਦੀ, ਠੀਕ ਹੈ ਜੀ, ਮੈਂ ਇਸ ਗੱਲ ਦਾ ਧਿਆਨ ਰੱਖਾਂਗੀ ਕਿ ਮੈਂ ਤੁਹਾਡੀ ਪਰੇਸ਼ਾਨੀ ਦਾ ਕਾਰਨ ਨਾ ਬਣ ਸਕਾਂ। ਮੈਂ ਪੂਰੀ ਕੋਸ਼ਿਸ਼ ਕਰਾਂਗੀ ਕਿ ਮੈਂ ਇਸ ਘਰ ਦੀ ਚੰਗੀ ਨੂੰਹ ਬਣ ਸਕਾਂ। ਬਲਵੰਤ ਨੇ ਕਿਹਾ ਕਿ ਬਹੁਤ ਵਧੀਆ ਗੱਲ ਹੈ, ਮੇਰੀ ਭੈਣ ਕਮਲ ਉਹੀ ਇਸ ਘਰ ਦੀ ਕਰਤਾ ਧਰਤਾ ਹੈ, ਇਸ ਲਈ ਉਸ ਦੀ ਕੋਈ ਵੀ ਗੱਲ ਨੂੰ ਅਣਦੇਖਾ ਨਾ ਕਰੀਂ। ਪਾਲੀ ਨੇ ਸਿਰ ਹਿਲਾਉਂਦਿਆਂ ਹੋਇਆਂ ਹਾਂ ਵਿੱਚ ਜਵਾਬ ਦਿੱਤਾ ਕਿ ਠੀਕ ਹੈ। ਇੰਨਾ ਕਹਿ ਕੇ ਬਲਵੰਤ ਉੱਥੋਂ ਚਲਾ ਗਿਆ ਤੇ ਉਦੋਂ ਹੀ ਬਲਵੰਤ ਦੀ ਵਿਧਵਾ ਭੈਣ ਕਮਲ ਉੱਥੇ ਆ ਜਾਂਦੀ ਹੈ ਤੇ ਪਾਲੀ ਨੂੰ ਕਹਿੰਦੀ ਹੈ, ਤੈਨੂੰ ਮੇਰੇ ਭਰਾ ਨੂੰ ਜ਼ਿਆਦਾ ਪਰੇਸ਼ਾਨ ਕਰਨ ਦੀ ਜ਼ਰੂਰਤ ਨਹੀਂ, ਤੇਰਾ ਕੰਮ ਹੈ ਸਿਰਫ ਇਸ ਘਰ ਦੇ ਸਾਰੇ ਕੰਮ ਕਰਨੇ ਤੇ ਦੋਵਾਂ ਬੱਚਿਆਂ ਦਾ ਧਿਆਨ ਰੱਖਣਾ। ਬਲਵੰਤ ਦੇ ਦੋਵੇਂ ਬੱਚੇ ਹੁਣ ਤੇਰੇ ਵੀ ਕੁਝ ਲੱਗਦੇ ਹਨ, ਇਸ ਲਈ ਉਹਨਾਂ ਦਾ ਧਿਆਨ ਰੱਖਣਾ ਤੇਰੀ ਜ਼ਿੰਮੇਵਾਰੀ ਬਣਦੀ ਹੈ, ਉਹਨਾਂ ਨੂੰ ਕੋਈ ਕਮੀ ਨਹੀਂ ਹੋਣੀ ਚਾਹੀਦੀ। ਪਾਲੀ ਬੋਲੀ, ਠੀਕ ਹੈ ਦੀਦੀ ਜੀ, ਜਿਵੇਂ ਤੁਸੀਂ ਕਹੋਗੇ ਮੈਂ ਉੱਦਾਂ ਹੀ ਕਰਾਂਗੀ। ਜੇਕਰ ਠੀਕ ਹੈ ਤਾਂ ਫਿਰ ਮੇਰਾ ਮੂੰਹ ਕੀ ਦੇਖ ਰਹੀ ਹੈ, ਜਾ ਜਾ ਕੇ ਭਾਂਡੇ ਧੋ ਲਾ ਤੇ ਖਾਣਾ ਵੀ ਤਿਆਰ ਕਰ। ਪਾਲੀ ਕਹਿੰਦੀ ਕਿ ਦੀਦੀ, ਅੱਜ ਹੀ ਮੇਰਾ ਵਿਆਹ ਹੋਇਆ ਹੈ ਤੇ ਅੱਜ ਹੀ ਮੈਂ ਇਸ ਘਰ ਵਿੱਚ ਆਈ ਹਾਂ ਤੇ ਅੱਜ ਹੀ ਕੰਮ ਕਰਾਂ। ਕਮਲ ਕਹਿੰਦੀ, ਤੂੰ ਕੋਈ ਇੱਥੇ ਮਹਾਰਾਣੀ ਬਣ ਕੇ ਨਹੀਂ ਆਈ, ਤੈਨੂੰ ਅਸੀਂ ਬਲਵੰਤ ਦੀ ਪਤਨੀ ਨਹੀਂ ਬਲਕਿ ਨੌਕਰਾਣੀ ਬਣਾ ਕੇ ਲਿਆਏ ਹਾਂ। ਪਾਲੀ ਨੇ ਸਭ ਕੁਝ ਸਿਰ ਮੱਥੇ ਕਬੂਲ ਕੀਤਾ ਤੇ ਕਹਿੰਦੀ, ਠੀਕ ਹੈ ਦੀਦੀ, ਮੈਂ ਹੁਣੇ ਸਭ ਕੁਝ ਕਰ ਦਿੰਦੀ ਹਾਂ। ਤੇ ਕਮਲ ਕਹਿੰਦੀ ਕਿ ਇੱਕ ਗੱਲ ਦਾ ਧਿਆਨ ਰੱਖੀਂ, ਜੇਕਰ ਮੇਰੀ ਕੋਈ ਵੀ ਚੁਗਲੀ ਮੇਰੇ ਭਰਾ ਬਲਵੰਤ ਕੋਲ ਕੀਤੀ ਤਾਂ ਮੈਂ ਤੇਰੇ ਨਾਲ ਕੁਝ ਵੀ ਕਰ ਸਕਦੀ ਹਾਂ। ਠੀਕ ਹੈ, ਮੈਂ ਚੱਲਦੀ ਹਾਂ। ਪਾਲੀ ਦੁਖੀ ਹੋ ਕੇ ਵਿਆਹ ਵਾਲੇ ਦਿਨ ਹੀ ਘਰ ਦੇ ਕੰਮਾਂ ਵਿੱਚ ਲੱਗ ਜਾਂਦੀ ਹੈ ਤੇ ਸੋਚਦੀ ਹੈ ਕਿ ਇਹ ਪਰਮਾਤਮਾ ਕਿੱਥੇ ਫਸ ਗਈ, ਇੱਦਾਂ ਕਿਵੇਂ ਚੱਲੇਗਾ, ਇੱਥੇ ਤਾਂ ਕਿਸੇ ਨੂੰ ਵੀ ਮੇਰੀ ਪਰਵਾਹ ਹੀ ਨਹੀਂ। ਮੇਰੇ ਹਮ ਉਮਰ ਦੇ ਬੱਚਿਆਂ ਦੀ ਮੈਂ ਮਾਂ ਬਣ ਗਈ, ਜਦੋਂ ਉਹ ਮੈਨੂੰ ਮਾਂ ਮਾਂ ਕਹਿਣਗੇ ਤਾਂ ਕਿੰਨਾ ਅਜੀਬ ਲੱਗੇਗਾ, ਮੇਰੀ ਤਾਂ ਜ਼ਿੰਦਗੀ ਹੀ ਤਹਿਸ ਨਹਿਸ ਹੋ ਗਈ। ਪਾਲੀ ਨੂੰ ਇਸ ਤਰ੍ਹਾਂ ਕੰਮ ਕਰਦਿਆਂ ਵੇਖ ਕਮਲ ਖੁਸ਼ ਹੋ ਜਾਂਦੀ ਹੈ ਕਿ ਅਸੀਂ ਤੈਨੂੰ ਇਸ ਘਰ ਵਿੱਚ ਨੂੰਹ ਨਹੀਂ ਬਲਕਿ ਨੌਕਰਾਣੀ ਬਣਾ ਕੇ ਲਿਆਏ ਹਾਂ, ਮੈਂ ਤੇਰਾ ਇਸ ਘਰ ਵਿੱਚ ਜੀਣਾ ਹਰਾਮ ਕਰ ਦੇਵਾਂਗੀ। ਇਸ ਲਈ ਮੇਰੇ ਸਾਹਮਣੇ ਬੋਲਣ ਜਾਂ ਸਿਰ ਚੁੱਕਣ ਤੋਂ ਪਹਿਲਾਂ 100 ਵਾਰ ਸੋਚ ਲਵੀਂ। ਫਿਰ ਇੱਦਾਂ ਹੀ ਕੁਝ ਦਿਨ ਬੀਤ ਜਾਂਦੇ ਹਨ। ਬਲਵੰਤ ਹੁਣ ਪਾਲੀ ਦਾ ਥੋੜ੍ਹਾ ਬਹੁਤਾ ਧਿਆਨ ਰੱਖਣ ਲੱਗ ਪੈਂਦਾ ਹੈ। ਇੱਕ ਦਿਨ ਬਲਵੰਤ ਨੇ ਪਾਲੀ ਨੂੰ ਕਿਹਾ ਕਿ ਪਾਲੀ, ਮੈਂ ਤੈਨੂੰ ਪਤਨੀ ਦਾ ਦਰਜਾ ਨਹੀਂ ਦਿੱਤਾ, ਫਿਰ ਵੀ ਤੂੰ ਮੇਰਾ ਤੇ ਮੇਰੇ ਬੱਚਿਆਂ ਦਾ ਇੰਨਾ ਧਿਆਨ ਰੱਖਦੀ ਹੈ, ਇਸ ਲਈ ਮੈਂ ਤੇਰਾ ਧੰਨਵਾਦ ਕਰਨਾ ਚਾਹੁੰਦਾ ਹਾਂ। ਪਾਲੀ ਬੋਲੀ, ਤੁਸੀਂ ਕਿੱਦਾਂ ਦੀਆਂ ਗੱਲਾਂ ਕਰ ਰਹੇ ਹੋ? ਇਹ ਘਰ ਹੁਣ ਮੇਰਾ ਵੀ ਹੈ, ਇਸ ਲਈ ਇਹ ਸਭ ਕੁਝ ਕਰਨਾ ਮੇਰਾ ਫਰਜ਼ ਬਣਦਾ ਹੈ। ਬਲਵੰਤ ਬੋਲਿਆ, ਬਿਲਕੁਲ ਸਹੀ ਕਿਹਾ, ਤੂੰ ਇੱਕ ਵਧੀਆ ਜ਼ਿੰਦਗੀ ਦੇ ਲਾਇਕ ਹੈ, ਬਸ ਮੈਂ ਹੀ ਤੈਨੂੰ ਆਪਣੀ ਪਤਨੀ ਦਾ ਦਰਜਾ ਨਹੀਂ ਦੇ ਸਕਦਾ, ਇਸ ਲਈ ਮੈਨੂੰ ਮਾਫ ਕਰ ਦੇ। ਪਾਲੀ ਨੇ ਕਿਹਾ, ਜੀ ਤੁਸੀਂ ਮਾਫੀ ਮੰਗ ਕੇ ਮੈਨੂੰ ਸ਼ਰਮਿੰਦਾ ਨਾ ਕਰੋ। ਤੁਸੀਂ ਜਿੰਨਾ ਕੁਝ ਵੀ ਦਿੱਤਾ ਮੇਰੇ ਲਈ ਉਹ ਹੀ ਬਹੁਤ ਕੁਝ ਹੈ। ਮੈਂ ਉਸ ਨਾਲ ਹੀ ਬਹੁਤ ਖੁਸ਼ ਹਾਂ। ਹੁਣ ਤੁਸੀਂ ਜਾਓ, ਤੁਹਾਡੇ ਜਾਣ ਦਾ ਸਮਾਂ ਹੋ ਗਿਆ ਹੈ। ਕਮਲ ਇਹ ਸਭ ਕੁਝ ਦੇਖ ਰਹੀ ਸੀ ਤੇ ਦੂਰ ਖੜ੍ਹੀ ਸੜ ਰਹੀ ਸੀ। ਉਸ ਨੂੰ ਫਿਕਰ ਹੁੰਦੀ ਹੈ ਕਿ ਇਹ ਲੜਕੀ ਬਲਵੰਤ ਦੀ ਪਤਨੀ ਬਣ ਕੇ ਇਸ ਘਰ ਵਿੱਚ ਆਈ ਹੈ, ਇਸ ਲਈ ਬਲਵੰਤ ਇਸ ਤੇ ਧਿਆਨ ਵੀ ਬਹੁਤ ਜ਼ਿਆਦਾ ਦੇਣ ਲੱਗ ਪਿਆ ਹੈ। ਕੱਲ੍ਹ ਤੱਕ ਤਾਂ ਬਲਵੰਤ ਇਸ ਨਾਲ ਬੋਲਦਾ ਵੀ ਨਹੀਂ ਸੀ, ਅੱਜ ਇੰਨੀਆਂ ਸਾਰੀਆਂ ਗੱਲਾਂ ਕਰ ਰਿਹਾ ਹੈ। ਇਹ ਸਭ ਕੁਝ ਸੋਚ ਕੇ ਕਮਲ ਚਿੰਤਤ ਹੋ ਰਹੀ ਸੀ ਕਿ ਇਸ ਘਰ ਦੀ ਮਾਲਕਣ ਅੱਜ ਤੱਕ ਮੈਂ ਹਾਂ ਤੇ ਸਭ ਕੁਝ ਮੇਰੇ ਹਿਸਾਬ ਨਾਲ ਚੱਲਦਾ ਆਇਆ ਹੈ ਤੇ ਤਿਜੋਰੀ ਦੀ ਚਾਬੀ ਵੀ ਮੇਰੇ ਕੋਲ ਹੈ। ਅੱਜ ਨਹੀਂ ਤੇ ਕੱਲ੍ਹ ਬਲਵੰਤ ਇਸ ਨੂੰ ਅਪਣਾ ਹੀ ਲਵੇਗਾ ਤੇ ਘਰ ਦੀ ਮਾਲਕਣ ਪਾਲੀ ਬਣ ਜਾਵੇਗੀ। ਜੇਕਰ ਇਸ ਤਰ੍ਹਾਂ ਹੋ ਗਿਆ ਤਾਂ ਮੈਂ ਕਿਤੇ ਜੋਗੀ ਨਹੀਂ ਰਹਾਂਗੀ। ਇਸ ਲਈ ਮੈਨੂੰ ਕੁਝ ਕਰਨਾ ਪਵੇਗਾ ਜਿਸ ਨਾਲ ਬਲਵੰਤ ਕਦੀ ਵੀ ਪਾਲੀ ਨੂੰ ਨਾ ਅਪਣਾਵੇ। ਪਰ ਕੀ ਕਰਾਂ, ਕੁਝ ਤਾਂ ਸੋਚਣਾ ਹੀ ਪਵੇਗਾ। ਫਿਰ ਇੱਦਾਂ ਹੀ ਕੁਝ ਦਿਨ ਬੀਤ ਜਾਂਦੇ ਹਨ। ਕਮਲ ਨੂੰ ਕੁਝ ਵੀ ਸਮਝ ਨਹੀਂ ਆਉਂਦਾ ਕਿ ਉਹ ਕੀ ਕਰੇ। ਇੱਕ ਦਿਨ ਪਾਲੀ ਘਰ ਦਾ ਕੰਮ ਕਰ ਰਹੀ ਸੀ। ਉਦੋਂ ਹੀ ਬਲਵੰਤ ਦਾ ਵੱਡਾ ਬੇਟਾ ਅੰਮ੍ਰਿਤ ਕਹਿੰਦਾ ਕਿ ਤੁਸੀਂ ਘਰ ਦਾ ਸਾਰਾ ਕੰਮ ਇਕੱਲੇ ਹੀ ਕਰਦੇ ਰਹਿੰਦੇ ਹੋ, ਕੋਈ ਵੀ ਤੁਹਾਡੀ ਮਦਦ ਨਹੀਂ ਕਰਦਾ। ਇਸ ਤਰ੍ਹਾਂ ਤਾਂ ਤੁਸੀਂ ਬਹੁਤ ਥੱਕ ਜਾਂਦੇ ਹੋਵੋਗੇ। ਪਾਲੀ ਕਹਿੰਦੀ, ਥੱਕ ਤਾਂ ਜਾਂਦੀ ਹਾਂ, ਪਰ ਇਸ ਘਰ ਦੀ ਨੂੰਹ ਹਾਂ, ਇਸ ਲਈ ਜ਼ਿੰਮੇਵਾਰੀਆਂ ਤਾਂ ਨਿਭਾਉਣੀਆਂ ਹੀ ਪੈਣਗੀਆਂ। ਅੰਮ੍ਰਿਤ ਕਹਿੰਦਾ ਕਿ ਤੁਹਾਨੂੰ ਪਤਾ ਹੈ, ਜਦੋਂ ਪਿਤਾ ਜੀ ਦੇ ਵਿਆਹ ਦੀ ਗੱਲ ਚੱਲ ਰਹੀ ਸੀ ਤਾਂ ਮੈਂ ਬਹੁਤ ਚਿੰਤਾ ਵਿੱਚ ਸੀ ਕਿ ਪਤਾ ਨਹੀਂ ਕਿਹੋ ਜਿਹੀ ਔਰਤ ਸਾਡੇ ਘਰ ਆ ਜਾਵੇਗੀ, ਪਰ ਹੁਣ ਮੈਂ ਬੇਫਿਕਰ ਹਾਂ ਕਿ ਤੁਹਾਡੇ ਵਰਗੀ ਚੰਗੀ ਲੜਕੀ ਮੇਰੇ ਪਿਤਾ ਜੀ ਦੀ ਜ਼ਿੰਦਗੀ ਵਿੱਚ ਆਈ, ਜੋ ਸਾਰਿਆਂ ਦਾ ਖਿਆਲ ਰੱਖਦੀ ਹੈ। ਇਹ ਸੁਣ ਕੇ ਪਾਲੀ ਖੁਸ਼ ਹੋ ਜਾਂਦੀ ਹੈ ਕਿ ਜੇਕਰ ਇਸ ਤਰ੍ਹਾਂ ਹੈ ਤਾਂ ਇਹ ਮੇਰੇ ਲਈ ਬਹੁਤ ਵੱਡੀ ਖੁਸ਼ੀ ਵਾਲੀ ਗੱਲ ਹੈ। ਮੈਂ ਅੱਗੇ ਵੀ ਕੋਸ਼ਿਸ਼ ਕਰਾਂਗੀ ਕਿ ਮੈਂ ਸਾਰਿਆਂ ਦਾ ਧਿਆਨ ਰੱਖ ਸਕਾਂ। ਅੰਮ੍ਰਿਤ ਕਹਿੰਦਾ, ਜੇਕਰ ਇਹ ਗੱਲ ਹੈ ਤਾਂ ਚਲੋ ਮੈਂ ਤੁਹਾਡੇ ਨਾਲ ਥੋੜ੍ਹੀ ਬਹੁਤ ਮਦਦ ਕਰਵਾ ਦਿੰਦਾ ਹਾਂ। ਕਮਲ ਨੇ ਇਸੇ ਤਰ੍ਹਾਂ ਪਾਲੀ ਤੇ ਅੰਮ੍ਰਿਤ ਨੂੰ ਗੱਲਾਂ ਕਰਦਿਆਂ ਹੋਇਆਂ ਦੇਖਿਆ ਤੇ ਉਹ ਖੁਸ਼ ਹੋ ਜਾਂਦੀ ਹੈ ਤੇ ਸਮਝ ਗਈ ਕਿ ਹੁਣ ਉਸ ਨੂੰ ਕੀ ਕਰਨਾ ਚਾਹੀਦਾ ਹੈ।
ਮੈਨੂੰ ਇਹ ਸਭ ਕੁਝ ਬਲਵੰਤ ਨੂੰ ਦੱਸਣਾ ਪਵੇਗਾ। ਕਮਲ ਬਲਵੰਤ ਦੇ ਕੋਲ ਜਾ ਕੇ ਕਹਿੰਦੀ ਹੈ, ਬਲਵੰਤ, ਮੈਂ ਤੇਰੇ ਨਾਲ ਬਹੁਤ ਜ਼ਰੂਰੀ ਗੱਲ ਕਰਨੀ ਹੈ, ਨਹੀਂ ਤਾਂ ਆਫਤ ਆ ਜਾਵੇਗੀ। ਹੁਣ ਬਲਵੰਤ ਨੇ ਕਿਹਾ, ਹਾਂਜੀ ਭੈਣ ਜੀ, ਬੋਲੋ, ਸਭ ਠੀਕ ਤਾਂ ਹੈ ਨਾ? ਤੁਸੀਂ ਪਰੇਸ਼ਾਨ ਕਿਉਂ ਲੱਗ ਰਹੇ ਹੋ? ਬਲਵੰਤ, ਤੇਰੀ ਪਤਨੀ ਸਹੀ ਕੁੜੀ ਨਹੀਂ ਹੈ। ਉਹ ਇਸ ਘਰ ਦੇ ਬਿਲਕੁਲ ਵੀ ਕਾਬਿਲ ਨਹੀਂ ਹੈ। ਉਹ ਇਸ ਘਰ ਦਾ ਮਾਹੌਲ ਖਰਾਬ ਕਰ ਰਹੀ ਹੈ। ਇਹ ਸਭ ਕੁਝ ਸੁਣ ਕੇ ਬਲਵੰਤ ਕਹਿੰਦਾ, ਤੁਸੀਂ ਇਹ ਕੀ ਕਹਿ ਰਹੇ ਹੋ ਭੈਣ ਜੀ? ਪਾਲੀ ਇੱਕ ਬਹੁਤ ਵਧੀਆ ਕੁੜੀ ਹੈ। ਉਸ ਦਾ ਪਤੀ ਹੋਣ ਦੇ ਬਾਵਜੂਦ ਵੀ ਮੈਂ ਉਸ ਨੂੰ ਕੋਈ ਰਿਸ਼ਤਾ ਨਹੀਂ ਰੱਖਿਆ। ਉਸ ਦੇ ਬਾਅਦ ਵੀ ਉਸ ਨੇ ਆਪਣਾ ਪਤਨੀ ਧਰਮ ਨਿਭਾਇਆ ਹੈ, ਪੂਰੇ ਘਰ ਦੀ ਸੰਭਾਲਦੀ ਹੈ। ਤੁਹਾਡੇ ਇੰਨੇ ਝਿੜਕਣ ਤੋਂ ਬਾਅਦ ਤੇ ਇੰਨਾ ਪਰੇਸ਼ਾਨ ਕਰਨ ਤੋਂ ਬਾਅਦ ਵੀ ਉਹ ਇੱਕਦਮ ਚੁੱਪ ਹੋ ਕੇ ਸਭ ਕੁਝ ਸਹਿੰਦੀ ਰਹਿੰਦੀ ਹੈ। ਬੱਚਿਆਂ ਦਾ ਵੀ ਧਿਆਨ ਰੱਖਦੀ ਹੈ ਤੇ ਹੋਰ ਕੀ ਚਾਹੀਦਾ? ਉਹੀ ਤਾਂ ਮੈਂ ਕਹਿ ਰਹੀ ਹਾਂ ਕਿ ਵੇਖ, ਤੂੰ ਉਸ ਨੂੰ ਕੋਈ ਪਤਨੀ ਦਾ ਦਰਜਾ ਨਹੀਂ ਦਿੱਤਾ, ਫਿਰ ਵੀ ਉਹ ਖੁਸ਼ ਹੈ। ਇਸ ਦੇ ਪਿੱਛੇ ਜ਼ਰੂਰ ਕੋਈ ਵੱਡੀ ਵਜ੍ਹਾ ਹੈ। ਬਲਵੰਤ ਬੋਲਿਆ, ਕੀ ਵਜ੍ਹਾ ਹੋ ਸਕਦੀ ਹੈ? ਕਮਲ ਨੇ ਕਿਹਾ ਕਿ ਗੱਲ ਇਹ ਹੈ ਕਿ ਉਹ ਇੱਥੇ ਤੇਰੀ ਵਜ੍ਹਾ ਨਾਲ ਨਹੀਂ ਰੁਕੀ, ਬਲਕਿ ਤੇਰੇ ਪੁੱਤਰ ਅੰਮ੍ਰਿਤ ਦੀ ਵਜ੍ਹਾ ਨਾਲ ਰੁਕੀ ਹੋਈ ਹੈ। ਅੰਮ੍ਰਿਤ ਤੇ ਤੇਰੀ ਪਤਨੀ ਪਾਲੀ ਦੇ ਵਿੱਚ ਕੁਝ ਚੱਲ ਰਿਹਾ ਹੈ। ਬਲਵੰਤ ਕਹਿੰਦਾ, ਨਹੀਂ ਨਹੀਂ, ਮੈਂ ਇਸ ਗੱਲ ਨੂੰ ਨਹੀਂ ਮੰਨ ਸਕਦਾ। ਤੁਸੀਂ ਝੂਠ ਬੋਲ ਰਹੇ ਹੋ। ਜੇਕਰ ਤੈਨੂੰ ਯਕੀਨ ਨਹੀਂ ਤਾਂ ਬਾਹਰ ਜਾ ਕੇ ਖੁਦ ਦੇਖ ਲਾ। ਕਮਲ ਦੀ ਗੱਲ ਮੰਨ ਕੇ ਬਲਵੰਤ ਬਾਹਰ ਆ ਕੇ ਉਹਨਾਂ ਨੂੰ ਵੇਖਦਾ ਹੈ। ਦੋਵੇਂ ਇੱਕ ਦੂਜੇ ਨਾਲ ਹੱਸ-ਹੱਸ ਕੇ ਗੱਲਾਂ ਕਰ ਰਹੇ ਸਨ, ਜਿਸ ਨੂੰ ਵੇਖ ਕੇ ਬਲਵੰਤ ਦਾ ਗੁੱਸਾ ਉਬਾਲੇ ਖਾਣ ਲੱਗਦਾ ਹੈ ਕਿ ਇੰਨਾ ਵੱਡਾ ਧੋਖਾ ਮੇਰੇ ਨਾਲ, ਇਹ ਸਭ ਕੁਝ ਮੈਂ ਬਰਦਾਸ਼ਤ ਨਹੀਂ ਕਰਾਂਗਾ। ਜਲਦੀ ਹੀ ਮੈਂ ਇਸ ਲੜਕੀ ਨੂੰ ਘਰੋਂ ਕੱਢ ਦੇਵਾਂਗਾ। ਇਹ ਸਭ ਕੁਝ ਦੇਖ ਕੇ ਕਮਲ ਬਹੁਤ ਖੁਸ਼ ਹੁੰਦੀ ਹੈ ਤੇ ਸੋਚਦੀ ਹੈ ਕਿ ਹੁਣ ਆਏਗਾ ਮਜ਼ਾ ਤੇ ਹੁਣ ਇਹ ਪਾਲੀ ਮੇਰੇ ਘਰ ਵਿੱਚ ਨਹੀਂ ਰਹੇਗੀ, ਇਹ ਘਰ ਪਹਿਲਾਂ ਦੀ ਤਰ੍ਹਾਂ ਮੇਰਾ ਹੋ ਜਾਵੇਗਾ। ਕਈ ਦਿਨ ਬੀਤ ਜਾਂਦੇ ਹਨ, ਪਰ ਬਲਵੰਤ ਦਾ ਗੁੱਸਾ ਸ਼ਾਂਤ ਹੋਣ ਦਾ ਨਾਮ ਹੀ ਨਹੀਂ ਲੈ ਰਿਹਾ ਸੀ। ਉਸਨੇ ਕਈ ਵਾਰ ਅੰਮ੍ਰਿਤ ਤੇ ਪਾਲੀ ਨੂੰ ਇੱਕ ਦੂਜੇ ਨਾਲ ਵੇਖਿਆ। ਇੱਕ ਦਿਨ ਬਲਵੰਤ ਬਰਦਾਸ਼ਤ ਹੀ ਨਾ ਕਰ ਸਕਿਆ। ਉਸਨੇ ਉਸ ਨੂੰ ਘਰੋਂ ਕੱਢ ਕੇ ਬਾਹਰ ਖੜਾ ਕਰ ਦਿੱਤਾ ਤੇ ਕਹਿੰਦਾ, ਨਿਕਲ ਜਾ ਮੇਰੇ ਘਰ ਤੋਂ, ਤੇਰੀ ਜਗ੍ਹਾ ਇਸ ਘਰ ਵਿੱਚ ਨਹੀਂ ਹੈ। ਪਾਲੀ ਕਹਿਣ ਲੱਗੀ, ਤੁਸੀਂ ਮੈਨੂੰ ਘਰੋਂ ਕਿਉਂ ਕੱਢ ਰਹੇ ਹੋ? ਕੋਈ ਵੇਖੇਗਾ ਤਾਂ ਕੀ ਕਹੇਗਾ? ਬਲਵੰਤ ਕਹਿੰਦਾ, ਜੋ ਕਹਿੰਦਾ ਹੈ ਕਹਿਣ ਦੇ। ਮੇਰੇ ਘਰ ਵਿੱਚ ਰਹਿ ਕੇ ਮੇਰੇ ਨਾਲ ਹੀ ਗੱਦਾਰੀ ਕਰ ਰਹੀ ਹੈ ਤੂੰ। ਜੇਕਰ ਮੈਂ ਪਤੀ ਹੋਣ ਦਾ ਫਰਜ਼ ਨਹੀਂ ਨਿਭਾ ਸਕਦਾ ਤਾਂ ਤੂੰ ਮੈਨੂੰ ਧੋਖਾ ਦੇਵੇਂਗੀ? ਪਾਲੀ ਕਹਿੰਦੀ, ਕਿਹੜਾ ਧੋਖਾ? ਮੈਂ ਕੋਈ ਧੋਖਾ ਨਹੀਂ ਦਿੱਤਾ। ਜੇਕਰ ਤੁਸੀਂ ਮੈਨੂੰ ਪਤਨੀ ਦਾ ਦਰਜਾ ਨਹੀਂ ਦਿੱਤਾ ਤਾਂ ਮੈਂ ਆਪਣੀ ਪਤਨੀ ਹੋਣ ਦੇ ਸਾਰੇ ਫਰਜ਼ ਨਿਭਾਏ ਹਨ। ਜੇਕਰ ਸੱਚ ਜਾਣਨਾ ਚਾਹੁੰਦੀ ਹੈ ਤਾਂ ਸੁਣ ਕਿ ਜੇਕਰ ਮੈਂ ਪਤੀ ਨਹੀਂ ਬਣ ਸਕਿਆ ਤਾਂ ਤੂੰ ਮੇਰੇ ਬੇਟੇ ਅੰਮ੍ਰਿਤ ਨੂੰ ਆਪਣੇ ਪ੍ਰੇਮ ਜਾਲ ਵਿੱਚ ਫਸਾ ਲਿਆ।
ਤੂੰ ਸੋਚਿਆ ਹੋਵੇਗਾ ਕਿ ਤੂੰ ਤਾਂ ਇੰਨੀ ਸੁੰਦਰ ਹੈ ਤੇ ਬੜੀ ਆਸਾਨੀ ਨਾਲ ਉਹ ਤੇਰੇ ਜਾਲ ਵਿੱਚ ਫਸ ਜਾਏਗਾ। ਇਹ ਸੁਣ ਕੇ ਪਾਲੀ ਦੇ ਹੋਸ਼ ਉੱਡ ਜਾਂਦੇ ਹਨ ਤੇ ਕਹਿੰਦੀ ਹੈ ਕਿ ਤੁਸੀਂ ਇਹ ਕੀ ਬੋਲ ਰਹੇ ਹੋ? ਮੈਂ ਮੰਨਦੀ ਹਾਂ ਕਿ ਅੰਮ੍ਰਿਤ ਮੇਰੀ ਉਮਰ ਦਾ ਹੈ, ਪਰ ਰਿਸ਼ਤੇ ਵਿੱਚ ਉਹ ਮੇਰਾ ਪੁੱਤਰ ਲੱਗਦਾ ਹੈ। ਮੈਂ ਉਸ ਬਾਰੇ ਇਹ ਸਭ ਕੁਝ ਸੋਚ ਵੀ ਨਹੀਂ ਸਕਦੀ। ਝੂਠ ਨਾ ਬੋਲ, ਮੈਂ ਆਪਣੀਆਂ ਅੱਖਾਂ ਨਾਲ ਤੁਹਾਨੂੰ ਦੋਵਾਂ ਨੂੰ ਇੱਕ ਦੂਜੇ ਨਾਲ ਹੱਸਦਿਆਂ, ਗੱਲਾਂ ਕਰਦਿਆਂ ਹੋਇਆਂ ਤੇ ਕੰਮ ਕਰਦਿਆਂ ਹੋਇਆਂ ਦੇਖਿਆ ਹੈ। ਤੂੰ ਕੀ ਸੋਚਿਆ ਕਿ ਤੂੰ ਇਹ ਸਭ ਕੁਝ ਕਰਦੀ ਰਹੇਂਗੀ ਤਾਂ ਮੈਨੂੰ ਕੁਝ ਪਤਾ ਨਹੀਂ ਲੱਗੇਗਾ? ਨਿਕਲ ਜਾ ਮੇਰੇ ਘਰ ਤੋਂ। ਇਹ ਸਭ ਕੁਝ ਸੁਣ ਕੇ ਪਾਲੀ ਨੂੰ ਬਹੁਤ ਦੁੱਖ ਹੋਇਆ ਤੇ ਦੁਖੀ ਹੋ ਕੇ ਕਹਿੰਦੀ ਹੈ, ਮੇਰਾ ਵਿਆਹ ਤੁਹਾਡੇ ਨਾਲ ਮੇਰੀ ਮਾਂ ਨੇ ਕਰਵਾਇਆ ਸੀ ਬਿਨਾਂ ਮੇਰੀ ਮਰਜ਼ੀ ਦੇ, ਕਿਉਂਕਿ ਤੁਸੀਂ ਮੇਰੀ ਉਮਰ ਤੋਂ ਬਹੁਤ ਵੱਡੇ ਸੀ, ਪਰ ਮੈਂ ਆਪਣੀ ਮਾਂ ਦੀ ਇੱਜ਼ਤ ਰੱਖਣ ਲਈ ਇਹ ਵਿਆਹ ਕਰ ਲਿਆ। ਉਸ ਤੋਂ ਬਾਅਦ ਤੁਸੀਂ ਮੈਨੂੰ ਆਪਣੀ ਪਤਨੀ ਮੰਨਣ ਤੋਂ ਇਨਕਾਰ ਕਰ ਦਿੱਤਾ, ਫਿਰ ਵੀ ਮੈਂ ਦਿਲ ਤੋਂ ਇਹ ਰਿਸ਼ਤਾ ਨਿਭਾਇਆ ਬਿਨਾਂ ਕਿਸੇ ਖੋਟ ਦੇ। ਤੁਹਾਡੀ ਭੈਣ ਕਮਲ ਨੇ ਮੇਰਾ ਦਿਨ ਰਾਤ ਜੀਣਾ ਹਰਾਮ ਕਰ ਦਿੱਤਾ, ਫਿਰ ਵੀ ਮੈਂ ਇਹ ਰਿਸ਼ਤਾ ਨਿਭਾਇਆ ਬਿਨਾਂ ਕੋਈ ਸ਼ਿਕਾਇਤ ਕੀਤੀ। ਸਿਰਫ ਤੁਹਾਡਾ ਬੇਟਾ ਅੰਮ੍ਰਿਤ, ਜਿਸ ਨੇ ਮੇਰਾ ਸਕਾ ਬੇਟਾ ਨਾ ਹੁੰਦਿਆਂ ਹੋਇਆਂ ਵੀ ਮੈਨੂੰ ਮਾਂ ਦੀ ਤਰ੍ਹਾਂ ਇੱਜ਼ਤ ਦਿੱਤੀ, ਤੇ ਤੁਸੀਂ ਉਸ ਨੂੰ ਲੈ ਕੇ ਹੀ ਮੇਰੇ ਤੇ ਇਲਜ਼ਾਮ ਲਗਾ ਦਿੱਤਾ। ਇਹ ਸਭ ਕੁਝ ਮੈਂ ਬਰਦਾਸ਼ਤ ਨਹੀਂ ਕਰਾਂਗੀ, ਇਸ ਲਈ ਮੈਂ ਜਾ ਰਹੀ ਹਾਂ ਇਸ ਘਰ ਨੂੰ ਛੱਡ ਕੇ। ਇੰਨੇ ਨੂੰ ਅੰਮ੍ਰਿਤ ਉੱਥੇ ਆ ਜਾਂਦਾ ਹੈ ਤੇ ਕਹਿਣ ਲੱਗਦਾ ਹੈ ਕਿ ਪਿਤਾ ਜੀ, ਤੁਸੀਂ ਮਾਂ ਤੇ ਸ਼ੱਕ ਕਰ ਕਿਵੇਂ ਲਿਆ? ਤੁਹਾਡੇ ਲਈ ਤਾਂ ਇਹਨਾਂ ਤੋਂ ਵਧੀਆ ਕੋਈ ਹੋਰ ਹੋ ਹੀ ਨਹੀਂ ਸਕਦਾ। ਤੁਸੀਂ ਸੋਚ ਵੀ ਕਿਵੇਂ ਲਿਆ ਕਿ ਮੈਂ ਆਪਣੀ ਮਾਂ ਤੇ ਹੀ ਗੰਦੀ ਨਜ਼ਰ ਰੱਖਾਂਗਾ? ਬਲਵੰਤ ਨੇ ਕਿਹਾ, ਮੈਂ ਤੁਹਾਡੇ ਦੋਵਾਂ ਦੀਆਂ ਗੱਲਾਂ ਨੂੰ ਸੱਚ ਕਿਵੇਂ ਮੰਨਾਂ? ਅੰਮ੍ਰਿਤ ਕਹਿੰਦਾ, ਪਿਤਾ ਜੀ, ਮੈਂ ਸੁਣਿਆ ਸੀ ਭੂਆ ਨੂੰ ਇੱਕ ਗੁਆਂਢਣ ਨਾਲ ਗੱਲਾਂ ਕਰਦੇ ਹੋਏ। ਉਹਨਾਂ ਨੇ ਤੁਹਾਨੂੰ ਬਹੁਤ ਵੱਡੀ ਗਲਤਫਹਿਮੀ ਵਿੱਚ ਪਾਇਆ ਹੈ। ਇਹ ਸਾਰਾ ਜਾਲ ਉਹਨਾਂ ਨੇ ਮਾਂ ਨੂੰ ਘਰੋਂ ਕੱਢਣ ਦੇ ਲਈ ਸਾਜ਼ਿਸ਼ ਰਚੀ ਹੈ। ਇਹ ਸਭ ਕੁਝ ਸੁਣ ਕੇ ਬਲਵੰਤ ਵੀ ਹੈਰਾਨ ਹੋ ਜਾਂਦਾ ਹੈ ਤੇ ਉਸ ਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਜਾਂਦਾ ਹੈ। ਬਲਵੰਤ ਪਾਲੀ ਦੇ ਸਾਹਮਣੇ ਹੱਥ ਜੋੜ ਕੇ ਕਹਿੰਦਾ ਹੈ ਕਿ ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ। ਮੈਂ ਸਮਝ ਗਿਆ ਸੀ ਕਿ ਇਹ ਸਭ ਕੁਝ ਮੇਰੀ ਭੈਣ ਕਮਲ ਦਾ ਕੀਤਾ ਧਰਿਆ ਹੈ ਤਾਂ ਕਿ ਉਹ ਇਸ ਘਰ ਦੀ ਮਾਲਕਣ ਬਣੀ ਰਹੇ। ਹੁਣ ਮੈਂ ਸਮਝ ਗਿਆ ਹਾਂ, ਮੈਂ ਆਪਣੀ ਭੈਣ ਦੀ ਸਾਰੀ ਚਾਲ ਸਮਝ ਗਿਆ ਹਾਂ। ਮੈਨੂੰ ਮਾਫ ਕਰ ਦੇ, ਬਸ ਇੱਕ ਮੌਕਾ ਦੇ। ਮੈਂ ਚੰਗਾ ਪਤੀ ਬਣ ਕੇ ਦਿਖਾਵਾਂਗਾ ਤੇ ਤੈਨੂੰ ਪਤਨੀ ਹੋਣ ਦੇ ਸਾਰੇ ਦਰਜੇ ਦੇਵਾਂਗਾ ਤੇ ਸਭ ਕੁਝ ਠੀਕ ਕਰ ਦੇਵਾਂਗਾ। ਅੱਜ ਤੋਂ ਬਾਅਦ ਮੇਰੇ ਲਈ ਤੂੰ ਸਭ ਤੋਂ ਉੱਪਰ ਹੈ। ਇਹ ਸੁਣ ਕੇ ਪਾਲੀ ਖੁਸ਼ ਹੋ ਜਾਂਦੀ ਹੈ ਤੇ ਕਹਿੰਦੀ ਹੈ, ਜੇਕਰ ਤੁਸੀਂ ਮੇਰੇ ਤੋਂ ਦਿਲ ਤੋਂ ਮਾਫੀ ਮੰਗ ਲਏ ਹੋ ਤਾਂ ਮੈਂ ਤੁਹਾਨੂੰ ਇੱਕ ਮੌਕਾ ਜ਼ਰੂਰ ਦੇਵਾਂਗੀ। ਜਾਓ, ਤੁਹਾਨੂੰ ਮਾਫ ਕੀਤਾ।
ਉਸ ਤੋਂ ਬਾਅਦ ਪਾਲੀ ਤੇ ਬਲਵੰਤ ਇੱਕ ਪਿਆਰ ਭਰੀ ਜ਼ਿੰਦਗੀ ਬਿਤਾਉਣ ਲੱਗਦੇ ਹਨ ਅਤੇ ਬਲਵੰਤ ਨੇ ਆਪਣੀ ਭੈਣ ਕਮਲ ਕੋਲੋਂ ਤਿਜੋਰੀ ਦੀ ਚਾਬੀ ਲੈ ਕੇ ਪਾਲੀ ਨੂੰ ਫੜਾਉਂਦਿਆਂ ਹੋਇਆਂ ਕਿਹਾ ਕਿ ਪਾਲੀ, ਅੱਜ ਤੋਂ ਬਾਅਦ ਇਸ ਘਰ ਦੀ ਮਾਲਕਣ ਸਿਰਫ ਤੂੰ ਹੈ। ਅਤੇ ਇਸ ਤਰ੍ਹਾਂ ਪਾਲੀ ਦੀ ਜ਼ਿੰਦਗੀ ਵਿੱਚ ਬਦਲਾਅ ਆਇਆ। ਹੁਣ ਪਾਲੀ ਆਪਣੀ ਜ਼ਿੰਦਗੀ ਵਿੱਚ ਖੁਸ਼-ਖੁਸ਼ ਰਹਿਣ ਲੱਗੀ। ਹਾਂਜੀ ਦੋਸਤੋ, ਇਹ ਸੀ ਸਾਡੀ ਅੱਜ ਦੀ ਕਹਾਣੀ ਗਰੀਬ ਦੀ ਧੀ ਦਾ ਵਿਆਹ। ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਬਾਕਸ ਵਿੱਚ ਆਪਣੀ ਰਾਏ ਜ਼ਰੂਰ ਦੇਣਾ ਤੇ ਤੁਸੀਂ ਇਹ ਕਹਾਣੀ ਕਿਸ ਸ਼ਹਿਰ, ਪਿੰਡ, ਕਿਸ ਕੰਟਰੀ ਤੋਂ ਸੁਣ ਰਹੇ ਹੋ, ਉਹ ਵਿੱਚ ਜ਼ਰੂਰ ਮੈਂਸ਼ਨ ਕਰਿਓ। ਜੇਕਰ ਕਹਾਣੀ ਵਧੀਆ ਲੱਗੀ ਹੋਵੇ ਤਾਂ ਕਹਾਣੀ ਨੂੰ ਲਾਈਕ ਤੇ ਆਪਣੇ ਦੋਸਤਾਂ ਤੱਕ ਸ਼ੇਅਰ ਜ਼ਰੂਰ ਕਰੋ।